ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਿਸਾਨ ਵੀਰੋ ਬੈਕਟੀਰੀਅਲ ਲੀਫ ਬਲਾਈਟ, ਜਿਹੜਾ ਕਿ ਇੱਕ ਬੈਕਟੀਰੀਅਲ ਰੋਗ ਹੈ। ਕਈ ਵਾਰ ਜਿਹੜੇ ਹੈਗੇ ਕਿਸਾਨ ਵੀਰ ਇਹ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਕਨਫਿਊਜ਼ ਹੋ ਜਾਂਦੇ ਆ। ਇੱਕ ਹੁੰਦੀ ਹੈ ਸ਼ੀਥ ਬਲਾਈਟ, ਇੱਕ ਹੁੰਦੀ ਆ leaf blast, neck blast, neck blast, collar blast, ਇੱਕ ਹੁੰਦੀ ਆ bacterial leaf blight, panicle blight, bacterial panicle blight. ਇਹ ਜਿਹੜੇ ਹੈਗੇ ਆ ਬੈਕਟੀਰੀਅਲ ਰੋਗ ਹੈ, ਇਹ ਉੱਲੀ ਰੋਗਾਂ ਤੋਂ ਵੱਖਰੇ ਹੁੰਦੇ ਆ। ਜਿਵੇਂ ਸ਼ੀਥ ਬਲਾਈਟ ਉੱਲੀ ਰੋਗ ਹੈ, ਬਲਾਸਟ ਆ ਉਹ ਵੀ ਉੱਲੀ ਰੋਗ ਹੈ, ਨੈਕ ਬਲਾਸਟ ਆ ਗਈ ਚਾਹੇ ਲੀਫ ਬਲਾਸਟ ਆ ਗਈ। ਇਹ ਲੀਫ ਬਲਾਈਟ ਹੈ, ਝੁਲਸ ਰੋਗ ਹੈ, ਬੈਕਟੀਰੀਅਲ ਬਲਾਈਟ ਆਪਾਂ ਜਿਹਨੂੰ ਕਹਿੰਦੇ ਆ। ਇਹ ਬੈਕਟੀਰੀਆ ਕਰਕੇ ਹੁੰਦਾ, ਦੂਸਰੇ ਜਿਹੜੇ ਉੱਲੀਆਂ ਕਰਕੇ ਹੁੰਦੇ ਆ। ਅਤੇ ਇਹਨਾਂ ਦੇ ਜਿਹੜੇ ਹੈਗੇ ਆ ਲੱਛਣ ਜਾਂ ਰੋਕਥਾਮ ਆ, ਉਹ ਵੀ ਵੱਖ-ਵੱਖ ਇਹਨਾਂ ਦੇ ਢੰਗ ਤਰੀਕੇ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣਾ ਚਾਹੀਦਾ, ਜਿਹੜੀ ਬੈਕਟੀਰੀਅਲ ਬਲਾਈਟ ਹੈ, ਇਹਦਾ ਜਿਹੜਾ ਕਰਦਾ ਇਹਨੂੰ ਬੈਕਟੀਰੀਆ, ਕਾਜ਼ਲ ਔਰਗੈਨਿਜ਼ਮ ਜਿਹੜਾ ਆਪਾਂ ਕਹਿ ਲਈਏ, ਜੈਂਥੋਨੋ ਜੈਂਥੋਮੋਨਾਸ ਓਰਾਈਜ਼ੇ, ਪੈਥੋਵਾਰ ਓਰਾਈਜ਼ੇ ਜਾਂ ਅਰਾਈਜ਼ੀਕੋਲਾ। ਇਸ ਤਰ੍ਹਾਂ ਜਿਹੜੀਆਂ ਹੈਗੀਆਂ ਲਗਭਗ ਲਗਭਗ ਪੰਜਾਬ 'ਚ ਦਸ ਤਰ੍ਹਾਂ ਦੇ ਜੀਵਾਣੂ ਆ, ਦਸ ਤਰ੍ਹਾਂ ਦੇ ਪੈਥੋਜਨ ਆ ਜਿਹੜੇ ਇਹ ਰੋਗ ਕਰ ਸਕਦੇ ਆ। ਜਿੱਥੇ ਇਹ ਆਉਂਦਾ ਉੱਥੇ ਫਸਲ ਦੇ ਝਾੜ ਦਾ ਨੁਕਸਾਨ ਬਹੁਤ ਹੁੰਦਾ, ਪਰ ਜਿਹੜੀਆਂ ਕਿਸਮਾਂ ਨੇ ਜਿਹੜੀਆਂ ਚਾਹੇ ਝੋਨੇ ਦੀਆਂ ਮੋਟੇ ਦੀਆਂ ਚਾਹੇ ਬਾਸਮਤੀ ਦੀਆਂ, ਜਿਹੜੀਆਂ ਇਹਨੂੰ ਸਹਿਣ ਸ਼ਕਤੀ ਰੱਖਦੀਆਂ, ਉਹਨਾਂ 'ਚ ਇਹ ਰੋਗ ਨਹੀਂ ਆਉਂਦਾ। ਜਿਵੇਂ ਕਿ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਤੀਹ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਸਤਾਈ, ਇਹਨਾਂ ਕਿਸਮਾਂ ਦੇ ਵਿੱਚ ਇਹ ਰੋਗ ਜਿਹੜਾ ਬਿਲਕੁਲ ਨਹੀਂ ਆਉਂਦਾ, ਕਿਉਂਕਿ ਇਹ ਟਾਕਰਾ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਨੇ। ਇਸੇ ਤਰ੍ਹਾਂ ਜਿਵੇਂ ਪੰਜਾਬ ਬਾਸਮਤੀ ਸੱਤ ਹੈ ਜਾਂ ਸਤਾਰਾਂ ਅਠਾਰਾਂ, ਇਹ ਜਿਹੜਾ ਹੈਗਾ ਇਹ ਵੀ ਝੁਲਸ ਰੋਗ ਦਾ ਜਿਹੜਾ ਟਾਕਰਾ ਕਰਨ ਦੇ ਕਿਸਮਾਂ ਜਿਹੜੀਆਂ ਸਮਰੱਥ ਨੇ। ਪਰ ਜਿਹੜੀ ਪੂਸਾ ਬਾਸਮਤੀ ਗਿਆਰਾਂ ਇੱਕੀ ਜਾਂ ਪੰਦਰਾਂ ਸੌ ਨੌ ਜਾਂ ਸੀ ਐਸ ਆਰ ਤੀਹ, ਇਹ ਜਿਹੜਾ ਬਿਲਕੁਲ ਨਹੀਂ ਟਾਕਰਾ ਕਰ ਸਕਦੀਆਂ, ਇਹਨਾਂ 'ਚ ਵੀ ਇਹ ਰੋਗ ਆ ਸਕਦਾ। ਪਲੱਸ ਜਿਹੜੀ ਪੀ ਆਰ ਇੱਕ ਸੌ ਛੱਬੀ ਆ, ਉਹ ਜਿਹੜੀਆਂ ਦਸ ਕਿਸਮਾਂ ਜਿਹੜੀਆਂ ਜੀਵਾਣੂ ਦੀਆਂ ਇਹ ਰੋਗ ਕਰ ਸਕਦੀਆਂ, ਉਹ 'ਚੋਂ ਸੱਤ ਕਿਸਮਾਂ ਦਾ ਟਾਕਰਾ ਕਰਦਾ। ਇਸੇ ਕਰਕੇ ਕਈ ਵਾਰ ਇੱਕ ਸੌ ਛੱਬੀ 'ਚ ਮਗਰੋਂ ਜੋ ਆ ਕੇ ਮਾੜਾ ਮੋਟਾ ਰੋਗ ਦਿਖਦਾ ਹੁੰਦਾ ਜਦੋਂ ਝੋਨਾ ਪੱਕਣ ਵਾਲਾ ਹੁੰਦਾ, ਪਰ ਉਹਦੇ ਨਾਲ ਬਾਹਲਾ ਝਾੜ ਦਾ ਨੁਕਸਾਨ ਨਹੀਂ ਪੈਂਦਾ, ਕਿਉਂਕਿ ਉਹ ਸੱਤ ਕਿਸਮਾਂ ਦਾ ਟਾਕਰਾ ਤਾਂ ਇਹ ਕਰ ਸਕਦਾ। ਅਤੇ ਜਿਹੜੀ ਪੀ ਆਰ ਇੱਕ ਸੌ ਇੱਕੀ ਅਤੇ ਬਾਈ, ਇਹ ਵੀ ਪੂਰੀ ਤਰ੍ਹਾਂ ਸਾਰਿਆਂ ਦੇ ਸਾਰੇ ਜੀਵਾਣੂਆਂ ਦਾ ਟਾਕਰਾ ਕਰਦੀਆਂ ਨੇ। ਇਹਨਾਂ 'ਚ ਵੀ ਜਿਹੜੀ ਬਲਾਈਟ ਤੁਹਾਨੂੰ ਨਜ਼ਰ ਨਹੀਂ ਆਊਗੀ, ਬੈਕਟੀਰੀਅਲ ਬਲਾਈਟ, ਕਿਉਂਕਿ ਇਹਨੇ ਟਾਕਰਾ ਕਰਨ ਦੇ ਸਮਰੱਥ ਹੈ। ਜਿਹੜੀ ਪੀ ਆਰ ਇੱਕ ਸੌ ਤੇਰ੍ਹਾਂ ਜਾਂ ਚੌਦਾਂ, ਇਹਨਾਂ ਦੇ ਵਿੱਚ ਤੇਰ੍ਹਾਂ ਜਿਹੜੀ ਉਹ ਦਸ ਕਿਸਮਾਂ 'ਚੋਂ ਅੱਠ 'ਚ ਕਿਸਮਾਂ ਦੇ ਜੀਵਾਣੂਆਂ ਦਾ ਟਾਕਰਾ ਕਰਦੀ, ਅਤੇ ਜਿਹੜੀ ਚੌਦਾਂ ਉਹ ਕਰਦੀ ਹੈ ਪੰਜ ਕਿਸਮਾਂ ਦੇ। ਮਤਲਬ ਚੌਦਾਂ ਦੇ ਵਿੱਚ, ਤੇਰ੍ਹਾਂ ਦੇ ਵਿੱਚ, ਇਹਦੇ ਵਿੱਚ ਵੀ ਰੋਗ ਤੁਹਾਨੂੰ ਨਜ਼ਰ ਆ ਸਕਦਾ ਜਾਂ ਛੱਬੀ 'ਚ ਮਗਰੋਂ ਆ ਕੇ ਨਜ਼ਰ ਆ ਸਕਦਾ।
ਪੂਸਾ ਬਾਸਮਤੀ ਗਿਆਰਾਂ ਇੱਕੀ, ਪੰਦਰਾਂ ਸੌ ਨੌ, ਸੀ ਐਸ ਆਰ ਤੇਈ, ਇਹਨਾਂ ਦੇ ਕਿਸਮਾਂ ਦੇ ਵਿੱਚ, ਜਾਂ ਐਚ ਕੇ ਆਰ ਸੰਤਾਲੀ ਜਿਹੜੀ ਝੋਨੇ ਦੀ ਕਿਸਮ ਹੈ ਉਹਦੇ ਵਿੱਚ ਵੀ ਕਾਫੀ ਆ ਸਕਦਾ। ਇਸ ਤੋਂ ਇਲਾਵਾ ਪੂਸਾ ਜਿਹੜੀ ਚੁਤਾਲੀ ਹੈ, ਡੋਗਰ ਪੂਸਾ, ਪੀਲੀ ਪੂਸਾ ਜਾਂ ਮੁੱਛਲ ਕਿਸਮ, ਇਹਦੇ ਵਿੱਚ ਇਹਨਾਂ ਦੇ ਵਿੱਚ ਤਾਂ ਟਾਕਰਾ ਕਰਨ ਦੀ ਸਮਰੱਥਾ ਹੈ ਨਹੀਂ। ਜੇ ਰੋਗ ਆ ਗਿਆ ਤਾਂ ਕਾਫੀ ਝਾੜ 'ਤੇ ਅਸਰ ਪਾਉਂਦਾ। ਜੇ ਇਹਦੀਆਂ ਆਪਾਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਨਿਸ਼ਾਨੀਆਂ ਇਹਦੀਆਂ ਹੈਗੀਆਂ ਵੱਖ ਕਈ ਤਰ੍ਹਾਂ ਦੀਆਂ ਨਿਸ਼ਾਨੀਆਂ ਇਹਦੀਆਂ ਜਿਹੜੀਆਂ ਰੋਗ ਦੀਆਂ ਨਜ਼ਰ ਆਉਂਦੀਆਂ, ਜਿਹਦੇ ਵਿੱਚ ਪੱਤਾ ਜਿਹੜਾ ਹੈਗਾ ਉਹ ਇਹਦੇ ਵਿੱਚ ਆਮ ਤੌਰ 'ਤੇ ਬਿਮਾਰੀਆਂ ਹੇਠਲੇ ਪੱਤਿਆਂ ਤੋਂ ਜਾਂ ਮੁੱਢਾਂ ਵੱਲੋਂ ਸ਼ੁਰੂ ਹੁੰਦੀਆਂ, ਇਹ ਉੱਪਰੋਂ ਸ਼ੁਰੂ ਹੁੰਦੀ ਹੈ। ਪੱਤਿਆਂ 'ਤੇ ਹਰੀਆਂ ਪੀਲੀਆਂ ਧਾਰੀਆਂ ਕਿਨਾਰਿਆਂ 'ਤੇ ਜਾਂ ਵਿਚਾਲੇ ਨਜ਼ਰ ਆਉਣਗੀਆਂ। ਪੱਤਾ ਨੋਕ ਵੱਲੋਂ ਜਿਹੜਾ ਹੈਗਾ ਸੁੱਕਣਾ ਸ਼ੁਰੂ ਕਰਦਾ, ਥੱਲੇ ਨੂੰ ਆਉਂਦਾ, ਪੱਤਾ ਉੱਪਰੋਂ ਗੋਲ ਹੋ ਜਾਂਦਾ, ਧਾਰੀਆਂ ਜਿਹੜੀਆਂ ਲੰਬਾਈ ਚੌੜਾਈ ਦੇ ਵਿੱਚ ਵੱਧਦੀਆਂ ਨੇ। ਅਤੇ ਜਿਹੜੇ ਨਵੇਂ ਜਦੋਂ ਨਵਾਂ ਰੋਗ ਇਹ ਹਮਲਾ ਕਰੂ, ਨਵੇਂ ਨਵੇਂ ਤੁਹਾਨੂੰ ਚਟਾਕ ਕਿਤੇ ਨਜ਼ਰ ਆਉਣਗੇ, ਧਾਰੀਆਂ ਨਜ਼ਰ ਆਉਣਗੀਆਂ, ਤਾਂ ਉੱਥੇ ਤੁਹਾਨੂੰ ਸਵੇਰ ਦੇ ਟਾਈਮ ਹਲਕੇ ਪੀਲੇ ਜਾਂ ਦੁਧੀਆ ਰੰਗ ਦਾ ਪਾਣੀ ਦੀਆਂ ਬੂੰਦਾਂ ਜਿਹੀਆਂ ਨਜ਼ਰ ਆਉਣਗੀਆਂ, ਦੁਧੀਆ ਜਿਹੀਆਂ ਜਾਂ ਪੀਲੀਆਂ ਜਿਹੀਆਂ, ਹਲਕੀਆਂ ਪੀਲੀਆਂ ਜਿਹੀਆਂ, ਜਿਹੜੀਆਂ ਕਿ ਦੁਪਹਿਰ ਤਾਈਂ ਜਿਹੜੀਆਂ ਸੁੱਕ ਜਾਂਦੀਆਂ ਅਤੇ ਉਹ ਐਂ ਲੱਗਦਾ ਜਿਵੇਂ ਛਿੱਟੇ ਜਿਹੇ ਪਏ ਹੁੰਦੇ ਪਾਣੀ ਭਿੱਜੇ ਧੱਬੇ। ਇਹ ਜਿਹੜਾ ਹੈਗਾ ਬੈਕਟੀਰੀਅਲ ਊਜ਼ ਹੁੰਦਾ, ਇਹਦੇ ਵਿੱਚ ਬੈਕਟੀਰੀਆ ਹੁੰਦਾ ਜਿਹੜਾ ਕਿ ਅੱਗੇ ਦੀ ਅੱਗੇ ਫੈਲਦਾ। ਜੇ ਤੁਸੀਂ ਇਹਦੀ ਨਿਸ਼ਾਨੀ ਦਾ ਹੋਰ ਵੀ ਪਤਾ ਲਵਾਉਣਾ ਚਾਹੁੰਦੇ ਤਾਂ ਪੱਤੇ ਨੂੰ ਕੱਟ ਕੇ ਤੁਸੀਂ ਅਤੇ ਇਹਦਾ ਥੱਲੜਾ ਹਿੱਸਾ ਜਿੱਥੇ ਤੁਹਾਨੂੰ ਨਿਸ਼ਾਨੀ ਨਜ਼ਰ ਆਉਂਦੀ ਤਾਂ ਉਹਨੂੰ ਸਾਫ਼ ਪਾਣੀ ਕੱਚ ਦੇ ਗਲਾਸ 'ਚ ਪਾ ਕੇ ਅਤੇ ਉਹਦੇ ਵਿੱਚ ਡੁਬੋਵੋ ਪੱਤਾ ਅਤੇ ਉਹਨੂੰ ਚਾਨਣ ਨਾਲ ਕਰਕੇ ਦੇਖੋ, ਕੁਛ ਟਾਈਮ ਬਾਅਦ ਜਿਹੜਾ ਹੈਗਾ ਤੁਹਾਨੂੰ ਥੋੜ੍ਹੀ ਜਿਹੀ ਉਹਦੇ ਵਿੱਚੋਂ ਬੈਕਟੀਰੀਅਲ ਊਜ਼ ਨਿਕਲਦਾ ਦਿਖਾਈ ਦੇਊ, ਧਾਰੀ ਜਿਹੀ ਮਤਲਬ ਤਾਰ ਜਿਹੀ ਦੇ ਰੂਪ 'ਚ, ਅਤੇ ਪਾਣੀ ਹੌਲੀ ਹੌਲੀ ਜਿਹੜਾ ਦੁਧੀਆ ਧੁੰਦਲਾ ਜਿਹਾ ਹੋ ਜਾਊਗਾ। ਮਤਲਬ ਇਹ ਬੈਕਟੀਰੀਅਲ ਰੋਗ ਦੀ ਨਿਸ਼ਾਨੀ ਆ ਅਤੇ ਇਹ ਦੌਗੀਆਂ ਦੇ ਵਿੱਚ ਸ਼ੁਰੂ ਹੁੰਦਾ। ਕਈ ਵਾਰ ਤੁਹਾਨੂੰ ਐਂ ਦੂਰੋਂ ਤੁਸੀਂ ਦੇਖੋਗੇ ਸਵੇਰੇ ਜਾਂ ਸ਼ਾਮ ਨੂੰ, ਖਾਸ ਤੌਰ 'ਤੇ ਸਵੇਰੇ ਨਿਸ਼ਾਨੀਆਂ ਜ਼ਿਆਦਾ ਨਜ਼ਰ ਆਉਂਦੀਆਂ। ਕਈ ਵਾਰ ਕਿਵੇਂ ਝੰਡਾ ਪੱਤਾ ਨਾ ਉੱਤੋਂ ਕਈ ਵਾਰ ਪੀਲਾ ਜਾਂ ਇਕੱਲਾ ਖੜ੍ਹਿਆ ਨਜ਼ਰ ਆਉਂਦਾ ਬੂਟਾ, ਜਾਂ ਤੁਹਾਨੂੰ ਬੋਕਰ ਜਿਹੇ ਵਾਂਗੂ ਬਣ ਜਾਂਦਾ ਬੂਟਾ। ਤਾਂ ਇਹਦੇ ਵਿੱਚ ਕਿਸਾਨ ਵੀਰੋ ਜਿਹੜੀ ਹੈਗੀ ਆ, ਜੇ ਦਾਣਿਆਂ ਤੱਕ ਇਹ ਬਿਮਾਰੀ ਜਾਂਦੀ ਤਾਂ ਦਾਣਿਆਂ ਦੇ ਉੱਤੇ ਵੀ ਪਾਣੀ ਭਿੱਜੇ ਧੱਬੇ ਬਣ ਜਾਂਦੇ ਆ, ਫੋਕ ਬਹੁਤ ਬਣਦੀ ਹੈ, ਝੋਨਾ ਹੌਲਾ ਪੈ ਜਾਂਦਾ, ਦੇਖਣ ਨੂੰ ਝਾੜ ਚੰਗਾ ਲੱਗਦਾ ਹੁੰਦਾ ਪਰ ਝਾੜ ਘੱਟ ਜਾਂਦਾ। ਹੁਣ ਇਹਦੇ ਵਿੱਚ ਜੇ ਆਪਾਂ ਰੋਕਥਾਮ ਵਾਲੀ ਗੱਲ ਕਰੀਏ, ਸਭ ਤੋਂ ਪਹਿਲਾਂ ਹਰੇਕ ਬਿਮਾਰੀ 'ਚ ਹੀ ਬੇਨਤੀ ਕਰੀਦੀ ਆ, ਵੱਧ ਯੂਰੀਆ ਜਿੱਥੇ ਪੈਂਦੀ ਹੈ, ਹਵਾ ਦੇ ਵਿੱਚ ਨਮੀ ਜਦੋਂ ਤੇਜ਼ ਹਵਾਵਾਂ ਵਗਦੀਆਂ ਨੇ, ਤੇਜ਼ ਮੀਂਹ ਪੈਂਦੇ ਨੇ, ਭਾਰੇ ਮੀਂਹ ਪੈਂਦੇ ਨੇ, ਖਾਸ ਤੌਰ 'ਤੇ ਫਸਲ ਦੇ ਨਿਸਾਰੇ ਦੇ ਟਾਈਮ, ਤਾਂ ਜਿਹੜਾ ਬੈਕਟੀਰੀਅਲ ਮਾਸ ਹੈ, ਜਿਹੜਾ ਬੈਕਟੀਰੀਆ ਹੁੰਦਾ, ਤਾਂ ਇਹ ਜਿੱਥੇ ਜ਼ਖਮ ਹੁੰਦੇ ਆ ਪੱਤਿਆਂ ਦੇ ਮੁੱਢਾਂ 'ਤੇ, ਉਹਦੇ ਰਾਹੀਂ ਜਿਹੜਾ ਬੂਟੇ ਦੇ ਵਿੱਚ ਐਂਟਰ ਕਰਕੇ ਇਨਫੈਕਸ਼ਨ ਕਰਦਾ ਅਤੇ ਇਹ ਰੋਗ ਜਿਹੜਾ ਹੈਗਾ ਹੁੰਦਾ। ਜਿੱਥੇ ਯੂਰੀਆ ਲੋੜੋਂ ਵੱਧ ਪੈਂਦੀ ਹੈ ਅਤੇ ਲਗਾਤਾਰ ਖੇਤਾਂ 'ਚ ਪਾਣੀ ਖੜ੍ਹਾ ਰਹਿੰਦਾ, ਅਤੇ ਜਿੱਥੇ ਕਿਸਮਾਂ ਜਿਹੜੀਆਂ ਹੈਗੀਆਂ, ਕਿਸਮਾਂ 'ਚ ਸਹਿਣ ਸ਼ਕਤੀ ਹੈ ਨਹੀਂ, ਉੱਥੇ ਰੋਗ ਜਿਹੜਾ ਬਹੁਤ ਜਲਦੀ ਬਹੁਤ ਜਲਦੀ ਫੈਲਦਾ। ਇਸੇ ਕਰਕੇ ਬੇਨਤੀਆਂ ਕਰੀਦੀਆਂ ਹੁੰਦੀਆਂ ਕਿ ਇੱਕ ਤਾਂ ਰਿਕਮੈਂਡਡ ਕਿਸਮਾਂ ਲਾਓ, ਪਲੱਸ ਜਿਹੜੀ ਹੈਗੀ ਯੂਰੀਆ ਨੂੰ ਬੜੀ ਸਾਵਧਾਨੀ ਨਾਲ ਵਰਤੋ, ਕਿਉਂਕਿ ਪੀ ਏ ਯੂ ਲੁਧਿਆਣਾ ਵੱਲੋਂ ਜਿੰਨੀਆਂ ਵੀ ਨਵੀਆਂ ਕਿਸਮਾਂ ਹੁਣ ਸਿਫਾਰਸ਼ ਕੀਤੀਆਂ ਜਾਂਦੀਆਂ, ਜਿਵੇਂ ਪੀ ਆਰ ਇੱਕ ਸੌ ਇਕੱਤੀ ਲੇਟੈਸਟ ਕਿਸਮ ਆ, ਉਹਦੇ ਵਿੱਚ ਜਿਹੜੀ ਬੈਕਟੀਰੀਅਲ ਬਲਾਈਟ ਪ੍ਰਤੀ ਪੂਰੀ ਸਹਿਣਸ਼ੀਲਤਾ, ਪੂਰੀ ਉਹਦੇ ਨਾਲ ਲੜਨ ਦੀ ਸਮਰੱਥਾ ਹੈਗੀ ਆ ਅਤੇ ਸਾਰੀਆਂ ਕਿਸਮਾਂ ਦੇ ਪ੍ਰਤੀ ਜਿਹੜੀ ਤਾਕਤ ਰੱਖਦੀ ਕਿ ਇਹ ਜਿਹੜੀ ਜੀਵਾਣੂਆਂ ਦਾ ਟਾਕਰਾ ਕਰ ਸਕੇ ਅਤੇ ਇਹਦੇ ਵਿੱਚ ਬੈਕਟੀਰੀਅਲ ਬਲਾਈਟ ਹੈ ਜਿਹੜੀ ਨਹੀਂ ਆਉਂਦੀ।
ਅਤੇ ਖਾਸ ਧਿਆਨ ਇਹ ਰੱਖਣਾ ਹੁੰਦਾ ਕਿ ਜਦੋਂ ਤੁਹਾਡੀ ਫਸਲ ਹੈ ਗੋਭ 'ਚ ਜਾਂ ਨਸਾਰੇ ਵੱਲ ਨੂੰ ਜਾ ਰਹੀ ਆ, ਉਦੋਂ ਆਪਾਂ ਫਸਲ ਦਾ ਖਾਸ ਖਿਆਲ ਰੱਖਣਾ। ਉਦੋਂ ਪਹਿਲਾਂ ਜਿਵੇਂ ਬੇਨਤੀ ਕਰਦਾ ਹੁੰਦਾ ਕਿ ਪਾ ਹਵਾ ਖੇਤ ਨੂੰ ਲਵਾਉਂਦੇ ਰਹਿਣਾ, ਜਿਹੜਾ ਪਾਣੀ ਆ ਉਹ ਡਰੇਨ ਆਊਟ ਕਰਦੇ ਰਹਿਣਾ ਖੇਤ 'ਚੋਂ। ਉਦੋਂ ਬਾਅਦ ਰੋਕ ਰੋਕ ਕੇ ਜਿਹੜਾ ਪਾਣੀ ਲਾਉਣਾ ਅਤੇ ਫਿਰ ਜਦੋਂ ਗੋਭ 'ਚ ਆ ਜਾਂਦਾ, ਗੋਭ ਤੋਂ ਲੈ ਕੇ ਅਤੇ ਨਸਾਰਾ ਕੰਪਲੀਟ ਹੋਣ ਤੱਕ, ਜਦੋਂ ਤੱਕ ਮੁੰਜਰ ਝੁਕਦੀ ਹੈ, ਦੋਧਾ ਭਰਨਾ ਸ਼ੁਰੂ ਹੁੰਦਾ, ਉਦੋਂ ਤੱਕ ਪਤਲਾ ਪਤਲਾ ਪਾਣੀ ਖੇਤ 'ਚ ਰੱਖਣਾ। ਉਦੋਂ ਬਾਅਦ ਫਿਰ ਫੇਰ ਉਵੇਂ ਹੀ ਲਾਉਣਾ ਕਿ ਖੇਤ ਨੂੰ ਗਿੱਲਾ ਰੱਖਣਾ ਹੁੰਦਾ। ਅਤੇ ਜੇ ਆਪਾਂ ਗੱਲ ਕਰੀਏ ਕੰਟਰੋਲ ਵਾਲੇ ਪਾਸੇ, ਇਹਦਾ ਦੇਖੋ ਜਿਹੜੇ ਕੋਪਰ ਬੇਸਡ ਉੱਲੀ ਨਾਸ਼ਕ ਹੈ, ਬੜਾ ਸੋਹਣਾ ਉਹਨਾਂ ਦਾ ਨਤੀਜਾ ਉਹ, ਕਿਉਂਕਿ ਉਹ ਉੱਲੀ ਨਾਸ਼ਕ ਦੇ ਨਾਲ ਨਾਲ ਬੈਕਟੀਰੀਸਾਈਡ ਦਾ ਵੀ ਕੰਮ ਕਰਦੇ। ਇਹਦੇ ਵਾਸਤੇ ਆਪਾਂ ਨੂੰ ਬੈਕਟੀਰੀ ਨਾਸ਼ਕ ਚਾਹੀਦੇ ਆ। ਉੱਲੀ ਨਾਸ਼ਕ ਕੋਈ ਵੀ ਕਰੀ ਚੱਲੋ, ਇਹਦੇ ਨਾਲ ਕੰਟਰੋਲ ਨਹੀਂ ਆਪਾਂ ਨੂੰ ਮਿਲਣਾ। ਇਹਦੇ ਵਾਸਤੇ ਚਾਹੀਦਾ ਬੈਕਟੀਰੀਸਾਈਡ। ਕੋਪਰ ਬੇਸਡ ਉੱਲੀ ਨਾਸ਼ਕ ਆ ਜਿਹੜੇ, ਉਹ ਉਹਨਾਂ ਦੇ ਵਿੱਚ ਐਂਟੀਬਾਇਓਟਿਕ ਪ੍ਰੋਪਰਟੀਜ਼ ਹੈਗੀਆਂ ਨੇ। ਕੋਪਰ ਆਕਸੀਕਲੋਰਾਈਡ ਆ ਜਾਂ ਕੋਪਰ ਹਾਈਡਰੋਕਸਾਈਡ ਆ, ਉਹ ਪੱਚੀ ਗ੍ਰਾਮ ਦਸ ਲੀਟਰ ਪਾਣੀ ਮਗਰ, ਮਤਲਬ ਦੋ ਸੌ ਲੀਟਰ ਪਾਣੀ ਮਗਰ ਅੱਧਾ ਕਿੱਲੋ ਤੱਕ ਤੁਸੀਂ ਜਿਹੜਾ ਹੈਗਾ ਵਰਤ ਸਕਦੇ। ਪਰ ਉਹਦੀ ਸਪਰੇਅ ਆਪਾਂ ਗੋਭ ਟਾਈਮ ਤੱਕ, ਜਦੋਂ ਤੱਕ ਮੁੰਜਰ ਬਾਹਰ ਨਹੀਂ ਆਉਂਦੀ, ਕੋਸ਼ਿਸ਼ ਕਰਨੀ ਕਿ ਉਦੋਂ ਹੀ ਕਰੀਏ, ਕਿਉਂਕਿ ਉਦੋਂ ਤੱਕ ਜੇ ਸਪੋਰ ਪਏ ਆ ਤਾਂ, ਕਿਉਂਕਿ ਇਹ ਕੰਟੈਕਟ ਬੇਸਡ ਨੇ, ਅਤੇ ਆਪਾਂ ਜਿਹੜਾ ਕੋਸ਼ਿਸ਼ ਕਰੀਏ ਕਿ ਨਸਾਰਾ ਹੋਣ ਤੋਂ ਪਹਿਲਾਂ ਹੀ ਆਪਾਂ ਖੇਤ ਦੇ ਵਿੱਚੋਂ ਜਿਹੜੇ ਬੈਕਟੀਰੀਅਲ ਸਪੋਰ ਆ ਖਤਮ ਕਰ ਦਈਏ। ਪਰ ਬੇਨਤੀ, ਦੋ ਸੌ ਲੀਟਰ ਪਾਣੀ ਅਤੇ ਅੱਧਾ ਕਿੱਲੋ ਇਹਦੀ ਡੋਜ਼। ਜੇ ਆਪਾਂ ਪਾਣੀ ਘੱਟ ਲਾਉਣੇ ਆ ਤਾਂ ਉਹਦੇ ਨਾਲ ਜਿੱਥੇ ਪਾੜਾ ਰਹਿੰਦਾ, ਜਿੱਥੇ ਤੱਕ ਸਪਰੇਅ ਨਹੀਂ ਪਹੁੰਚਦੀ, ਜੇ ਸਪੋਰ ਪਏ ਆ ਤਾਂ ਸਪਰੇਅ ਕੀਤੀ ਦਾ ਕੋਈ ਫਾਇਦਾ ਨਹੀਂ। ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਬੇਨਤੀ ਕੀਤੀ ਸੀ। ਪਲੱਸ ਜਿਹੜਾ ਐਂਟੀਬਾਇਓਟਿਕ ਹੈ ਮੇਨ ਆਉਂਦਾ ਜਿਹੜਾ, ਉਹ ਹੈਗਾ ਸਟੈਪਟੋਸਾਈਕਲਿਨ ਦੇ ਨਾਂ 'ਤੇ ਤੁਸੀਂ ਜਾਣਦੇ ਆ। ਸਟੈਪਟੋਮਾਈਸਿਨ ਸਲਫੇਟ ਅਤੇ ਟੈਟਰਾਸਾਈਕਲਿਨ ਹਾਈਡਰੋਕਲੋਰਾਈਡ ਦੋ ਟੈਕਨੀਕਲ ਨੇ, ਉਹ 'ਚ ਨੱਬੇ ਦਸ ਦੀ ਰੇਸ਼ੋ 'ਚ। ਉਹ ਜਿਹੜਾ ਇੱਕ ਤੋਂ ਦੋ ਗ੍ਰਾਮ ਡਿਜ਼ੀਜ਼ ਦੀ ਸਵੀਅਰਟੀ 'ਤੇ, ਕਿਉਂਕਿ ਬਿਮਾਰੀ ਆਏ ਤਾਂ ਆਪਾਂ ਉਹੀ ਵਰਤ ਸਕਦੇ ਹਾਂ, ਉਦੋਂ ਬਿਨਾਂ ਜਿਹੜਾ ਹੈਗਾ ਮੁੱਖ ਤੌਰ 'ਤੇ ਜਿਹੜਾ ਉਹੀ ਕੰਮ ਕਰਦਾ ਐਂਟੀਬਾਇਓਟਿਕ ਦਾ। ਇੱਕ ਤੋਂ ਦੋ ਗ੍ਰਾਮ ਦਸ ਲੀਟਰ ਪਾਣੀ ਮਗਰ, ਮਤਲਬ ਸੱਠ ਲੀਟਰ ਪਾਣੀ ਮਗਰ ਛੇ ਤੋਂ ਬਾਰ੍ਹਾਂ ਗ੍ਰਾਮ ਦੀ ਡੋਜ਼ ਆ ਗਈ, ਅਤੇ ਦੋ ਸੌ ਲੀਟਰ ਪਾਣੀ ਮਗਰ ਜਿਹੜਾ ਹੈਗਾ ਉਹ ਵੀਹ ਤੋਂ ਚਾਲੀ ਗ੍ਰਾਮ। ਇੰਨੇ ਜਿਹੜੇ ਗੈਪ ਦੇ ਵਿੱਚ ਆਪਾਂ ਤਾਂ ਹੈ ਕਿ ਜੇ ਆਪਾਂ ਨੂੰ ਲੱਗਦਾ ਕਿ ਬਿਮਾਰੀ ਵੱਧ ਆ ਤਾਂ ਆਪਾਂ ਪੱਚੀ ਤੋਂ ਤੀਹ ਗ੍ਰਾਮ ਤਾਈਂ ਜਾਂ ਹੱਦ ਚਾਲੀ ਗ੍ਰਾਮ ਤਾਈਂ ਵੀ ਇਹਨੂੰ ਜਿਹੜਾ ਹੈਗਾ ਵਰਤ ਸਕਦੇ ਹਾਂ। ਪਰ ਜਦੋਂ ਵੀ ਆਪਾਂ ਸਪਰੇਅ ਕਰਨੀ ਦੋ ਸੌ ਲੀਟਰ 'ਚ ਤਾਂ ਘੱਟੋ ਘੱਟ ਪੱਚੀ ਤੋਂ ਤੀਹ ਗ੍ਰਾਮ ਕੋਸ਼ਿਸ਼ ਕਰੋ ਕਿ ਆਪਾਂ ਸਪਰੇਅ ਦੇ ਵਿੱਚ ਇਹਨੂੰ ਜਿਹੜਾ ਹੈਗਾ ਐਂਟੀਬਾਇਓਟਿਕ ਨੂੰ ਵਰਤ ਕੇ। ਇਹ ਤੋਂ ਇਲਾਵਾ ਕਿਸਾਨ ਵੀਰ ਜਿਹੜੇ ਕਸੂਗਾ ਮਾਈਸੀਨ ਜਾਂ ਕੋਈ ਹੋਰ ਜਿਹੜੇ ਵੈਲਡਾਮਾਈਸੀਨ ਵਗੈਰਾ ਉਹ ਵੀ ਵਰਤ ਲੈਂਦੇ ਆ। ਖੈਰ ਜਿਹੜਾ ਹੈਗਾ ਬੇਨਤੀ ਆ ਕਿ ਆਪਾਂ ਇਹ ਰੋਗ ਨੂੰ ਆਉਣ ਤੋਂ ਪਹਿਲਾਂ ਹੀ, ਜਿਵੇਂ ਗੋਹ ਟਾਈਮ ਆਪਾਂ ਕਟੋਲੀ ਵਾਲੀ ਸਪਰੇਅ ਜਿਹੜੀ ਹੈਗੀ ਆ ਕੋਪਰ ਬੇਸਡ ਕਰਨੀ ਆ, ਤਾਂ ਉਸ ਟਾਈਮ 'ਤੇ ਤੁਸੀਂ ਕੋਸ਼ਿਸ਼ ਕਰੋ ਕਿ ਜੇ ਆਪਾਂ ਸਟੈਪਟੋਸਾਈਕਲਿਨ ਕਰ ਸਕੀਏ ਤਾਂ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਇਹ ਜਿਹੜੀ ਕਿਸਮ ਹੈ ਝੋਨੇ ਦੀ ਉਹ ਲੱਗੀ ਹੈ ਜਿਹਦੇ ਵਿੱਚ ਸਹਿਣਸ਼ੀਲਤਾ ਹੈ ਨਹੀਂ, ਜਿਵੇਂ ਬਾਸਮਤੀ ਦੀਆਂ ਪੁਰਾਣੀਆਂ ਕਿਸਮਾਂ ਗਿਆਰਾਂ ਇੱਕੀ ਪੰਦਰਾਂ ਸੌ ਨੌ, ਸੀ ਐਸ ਆਰ ਤੀਹ ਹੈ, ਐਚ ਕੇ ਆਰ ਸੰਤਾਲੀ ਹੈ, ਇਹਨਾਂ ਕਿਸਮਾਂ ਦੇ ਵਿੱਚ ਆਪਾਂ ਸਮਾਂ ਰਹਿੰਦੇ ਕੰਟਰੋਲ ਕਰੀਏ। ਬਾਕੀ ਜਿਹੜਾ ਹੈਗਾ ਜਦੋਂ ਫਸਲ ਨਿੱਸਰ ਗਈ ਜਾਂ ਜਦੋਂ ਜਿਹੜਾ ਹੈਗਾ ਇੱਕ ਤਾਂ ਜਦੋਂ ਦਾਣੇ ਬਣ ਗਏ ਪੂਰੇ, ਮੰਨ ਲਓ ਇੱਕ ਸੌ ਛੱਬੀ 'ਚ ਮਗਰੋਂ ਆ ਕੇ ਤੁਹਾਨੂੰ ਨਜ਼ਰ ਆਉਂਦਾ, ਉਦੋਂ ਸਪਰੇਅ ਕਰਨ ਦੀ ਲੋੜ ਨਹੀਂ ਹੁੰਦੀ। ਵੀਹ ਦਿਨ ਫ ਵੱਢਣ 'ਚ ਰਹਿੰਦੇ ਜਾਂ ਪੰਦਰਾਂ ਦਿਨ।
ਜਦੋਂ ਫਸਲ ਨਿਸਰ ਗਈ, ਉਦੋਂ ਬਾਅਦ ਕੋਪਰ ਬੇਸਡ ਉੱਲੀ ਨਾਸ਼ਕ ਨਹੀਂ ਕੋਈ ਸਪਰੇਅ ਕਰਨਾ, ਕੰਟੈਕਟ ਟਾਈਪ ਵਰਤਣਾ ਨਹੀਂ। ਜੇ ਰੋਗ ਆ ਗਿਆ ਤਾਂ ਵੀ ਨਹੀਂ ਆਪਣੇ ਉਹਨੇ ਕੰਮ ਕਰਨਾ ਅਤੇ ਇਹਨਾਂ ਨੂੰ ਐਂਟੀਬਾਇਓਟਿਕ ਨੂੰ ਕਿਸੇ ਚੀਜ਼ ਨਾਲ ਵੀ ਮਿਕਸ ਕਰਕੇ ਨਹੀਂ ਸਪਰੇਅ ਕਰਨੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।